ਭਾਜਪਾ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ 11ਵਾਂ ਬਜਟ ਪੇਸ਼, ਸੋਨੇ ਅਤੇ ਚਾਂਦੀ ਤੇ ਘਟਾਈ ਹੈ 6% ਕਸਟਮ ਡਿਊਟੀ। ਸੋ ਅਜਨਾਲਾ ਦੇ ਜਿਊਲਰਜ਼ ਮਾਲਿਕ ਨਾਲ ਦਾ ਖਾਸ ਗੱਲਬਾਤ ਹੋਈ ਹੈ। ਸੋ ਰੇਟ ਘਟਣ ਦੇ ਨਾਲ ਲੋਕਾਂ ਨੂੰ ਮਿਲੇਗਾ ਵੱਡਾ ਫਾਇਦਾ। 3500 ਤੋਂ 4000 ਦੇ ਕਰੀਬ ਸੋਨਾ ਹੈ ਜਿਹੜਾ ਕਿ ਉਹ ਸਸਤਾ ਹੋ ਚੁੱਕਿਆ ਹੈ।
ਸੱਤਾ 'ਚ ਤੀਜੀ ਵਾਰ ਬਣੀ ਭਾਰਤ ਦੀ ਸਰਕਾਰ ਵੱਲੋਂ ਨਵਾਂ ਆਪਣਾ ਬਜਟ ਪੇਸ਼ ਕੀਤਾ ਗਿਆ। ਜਿਸ ਤਰੀਕੇ ਨਾਲ ਕੇਂਦਰ ਸਰਕਾਰ ਦਾ ਜੇ ਗੱਲ ਕਰੀਏ ਤੇ ਇਸ ਵੇਲੇ 11ਵਾਂ ਬਜਟ ਸੀਗਾ ਜਿਹੜਾ ਪੇਸ਼ ਕੀਤਾ ਗਿਆ, ਉਸ ਦੇ ਵਿੱਚ ਸੁਨਿਆਰਿਆਂ ਨੂੰ ਵੱਡੀ ਛੂਟ ਦਿੱਤੀ ਗਈ ਹੈ। ਜਿਸ ਤਰੀਕੇ ਨਾਲ ਸੋਨੇ ਉੱਤੇ ਜਿਹੜੀ 6% ਜਿਹੜੀ ਐਕਸਾਈਜ਼ ਡਿਊਟੀ ਹੈ ਘਟਾ ਦਿੱਤੀ ਗਈ ਹੈ, ਉਹਦੇ ਨਾਲ ਕਿਤੇ ਨਾ ਕਿਤੇ ਲੋਕਾਂ ਨੂੰ ਕਾਫੀ ਫਾਇਦਾ ਹੋਏਗਾ, ਕਿਉਂਕਿ ਆਉਣ ਵਾਲੇ ਸਮੇਂ ਤੇ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਜਾਣਾ ਆ, ਲੋਕਾਂ ਨੂੰ ਵੱਡਾ ਫਾਇਦਾ ਹੋਏਗਾ। ਪਰ ਸੁਨਿਆਰੇ ਕਿਸ ਤਰੀਕੇ ਨਾਲ ਵੇਖਦੇ ਨੇ, ਅਸੀਂ ਅੱਜ ਸੁਨਿਆਰਿਆਂ ਨਾਲ ਗੱਲ ਕਰ ਲਈ। ਇਸ ਵੇਲੇ ਮੋਹਨ ਜੁਐਲਰਜ਼ ਅਜਨਾਲਾ 'ਚ ਮੌਜੂਦ ਆ, ਸਾਡੇ ਨਾਲ ਭਾਜੀ ਮੌਜੂਦ ਨੇ, ਗੱਲ ਕਰਾਂਗੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਜਿਹੜਾ ਬਜਟ ਕੇਂਦਰ ਸਰਕਾਰ ਨੇ ਲਾਗੂ ਕੀਤਾ ਆ, ਉਹ ਸੁਨਿਆਰਿਆਂ ਨੂੰ ਤੇ ਵੇਖੋ 6% ਜਿਹੜੇ ਆ ਛੋਟ ਕਰਕੇ ਬੈਨੀਫਿਟ ਆ, ਕਿਉਂਕਿ ਇਹਦੇ ਨਾਲ ਗਾਹਕਾਂ ਦਾ ਵੀ ਫਰਕ ਪੈਂਦਾ, ਕਸਟਮਰਾਂ ਦਾ ਵੀ ਪੈਂਦਾ। ਕਸਟਮਰਾਂ ਨੂੰ ਇਹ ਹੁੰਦਾ ਕਿ ਸੋਨਾ ਸਸਤਾ ਹੋ ਗਿਆ ਆ, ਆਪਾਂ ਵੱਧ ਤੋਂ ਵੱਧ ਬਣਾਈਏ, ਗਾਂਹ ਹੁਣ ਸੀਜ਼ਨ ਆ ਵਿਆਹਾਂ ਦਾ। ਹਾਂਜੀ, ਇਹਦੇ ਨਾਲ ਫਾਇਦਾ ਤੇ ਬਹੁਤ ਜ਼ਿਆਦਾ ਹੈਗਾ ਆ। ਬਾਕੀ ਇਹ ਵੀ ਕਈ ਗੱਲਾਂ ਵਿੱਚ ਹੈਗੀਆਂ ਨੇ ਜਿਹੜੀਆਂ ਸਾਡਾ ਲਾ ਲਓ ਐਜੂਕੇਸ਼ਨ ਹੋ ਗਿਆ, ਆਪਣਾ ਕਿਸਾਨ ਅੰਦੋਲਨ ਦਾ ਜਿਹੜਾ ਇਹ ਕਿਸਾਨਾਂ ਵਾਸਤੇ ਵੀ ਕੋਈ ਬਜਟ ਜਿਹੜਾ ਐਡਾ ਨਹੀਂ ਖਾਸ ਹੈਗਾ।
ਪਰ ਅਸੀਂ ਗੱਲ ਕਰ ਰਹੇ ਹਾਂ ਤੁਹਾਡੀ, ਤੁਸੀਂ ਜੁਐਲਰੀ ਦਾ ਕੰਮ ਕਰਦੇ ਹੋ, ਸੁਨਿਆਰੇ ਦਾ ਕੰਮ ਕਰਦੇ ਹੋ। ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਬੈਨੀਫਿਟ ਹੋਏਗਾ ਲੋਕਾਂ ਦੇ, ਵਿਆਹਾਂ ਸ਼ਾਦੀਆਂ ਦੇ ਫੰਕਸ਼ਨ ਹੋਣੇ ਆ, ਉਹਨਾਂ ਨੂੰ ਲੋਕਾਂ ਨੂੰ ਫਾਇਦਾ ਹੋਣਾ, ਪਰ ਤੁਹਾਨੂੰ ਕੀ ਹੋਣਾ? ਕਿਉਂਕਿ ਜਿਸ ਤਰੀਕੇ ਨਾਲ 6% ਤੁਹਾਡੀ ਐਕਸਾਈਜ਼ ਡਿਊਟੀ ਘਟਦੀ ਹੈ, ਨਾਲ ਹੀ ਰੇਟ ਘਟ ਗਿਆ ਹੈ। 3 ਤੋਂ ਜਿਹੜਾ 4000 ਰੁਪਏ ਦਾ ਰੇਟ ਕਰੀਬ ਜਿਹੜਾ ਰੇਟ ਘਟ ਜਾਣਾ ਸੋਨੇ ਦਾ, ਉਹਦੇ ਨਾਲ ਤੁਹਾਡੇ ਕੋਲ ਕੁਝ ਪੁਰਾਣੀਆਂ ਪਰਚੇਜ਼ਾਂ ਹੋਣੀਆਂ, ਪਰ ਤੁਹਾਡਾ ਲਾਸ ਵੀ ਹੋਏਗਾ ਇਹ 'ਚ ਫਿਰ, ਜਿਸ ਤਰੀਕੇ ਨਾਲ ਜੇ ਰੇਟ ਘਟਿਆ ਤੇ ਪੁਰਾਣਾ ਤੁਸੀਂ ਮਹਿੰਗਾ ਖਰੀਦਿਆ ਹੋਣਾ।
ਹਾਂਜੀ, ਇਦਾਂ ਹੈਗਾ ਜੀ। ਲੋਕ ਮਤਲਬ ਪਹਿਲਾਂ ਵੀ ਲਿਆ ਹੁੰਦਾ, ਕੋਈ ਸਸਤਾ ਰੇਟ ਵੀ ਲਿਆ ਹੁੰਦਾ, ਕੋਈ ਮਹਿੰਗੇ ਵੀ ਲਿਆ ਹੁੰਦਾ ਆ। ਇਹਦੇ ਨਾਲ ਇਹ ਹੈ ਕਿ ਜਿਉਂ-ਜਿਉਂ ਫਿਰ ਜਿਹੜਾ ਆਪਾਂ ਸਟਾਕ ਰੱਖਿਆ ਹੁੰਦਾ, ਉਹਦਾ ਵੀ ਸਾਨੂੰ ਬੈਨੀਫਿਟ ਮਿਲਦਾ ਹੈ ਜੀ, ਕਸਟਮਰ ਨੂੰ ਵੀ ਮਿਲਦਾ, ਕਸਟਮਰ ਦਾ ਕਿਉਂਕਿ ਰੇਟ ਘਟਣ ਕਰਕੇ ਕਸਟਮਰ ਨੂੰ ਵੀ ਉਹਦਾ ਚੀਜ਼ ਦਾ ਫਾਇਦਾ ਹੈਗਾ ਆ। ਫਾਇਦਾ ਤੇ ਤਕਰੀਬਨ ਸਾਰਿਆਂ ਨੂੰ ਹੀ ਹੈਗਾ ਜੀ, ਸਾਨੂੰ ਵੀ ਹੈਗਾ, ਕਸਟਮਰਾਂ ਨੂੰ ਵੀ ਹੈਗਾ ਜੀ।
ਪਰ ਤੁਸੀਂ ਲੰਮੇ ਸਮੇਂ ਤੋਂ ਕੰਮ ਕਰਦੇ ਹੋ, ਪਹਿਲਾਂ ਵੀ ਰੇਟ ਤਾਂ ਘਟਦੇ ਤੋਂ ਤਕਰੀਬਨ ਜੇ ਗੱਲ ਕਰੀਏ ਤੇ ਮੈਂ ਪਹਿਲਾਂ ਵੀ ਸੁਣਿਆ ਕਿ ਬਹੁਤ ਸਸਤੇ ਰੇਟਾਂ ਤੋਂ ਜਿਹੜਾ ਸੋਨਾ ਵੱਧਦਾ ਵੱਧਦਾ ਇੱਥੋਂ ਤੱਕ ਪਹੁੰਚਾ, ਪਰ ਹੁਣ ਜੇ ਮੰਨ ਲਓ ਵੱਧਦੇ ਰੇਟ ਤੋਂ ਇੱਕਦਮ ਘਟਦਾ ਹੈ, ਮੈਂ ਉਸ ਰੇਟ ਗੱਲ ਕੀਤੀ ਵੀ ਵੱਧਦੇ ਰੇਟ ਤੋਂ ਜਦੋਂ ਰੇਟ ਘਟਦਾ ਹੈ ਤੇ ਫਿਰ ਤੁਹਾਡਾ ਕਿੰਨਾ ਕੁ ਲਾਸ ਹੁੰਦਾ? ਤੁਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਹੋ, ਹੁਣ ਦੇ ਕੰਮ 'ਚ ਕੋਈ ਫਰਕ ਲੱਗਦਾ?
ਬਹੁਤ ਜ਼ਿਆਦਾ ਹੁੰਦਾ ਜੀ। ਜਦੋਂ ਅਸੀਂ ਪਹਿਲਾਂ ਕੰਮ ਕਰਦੇ ਹਾਂ, ਸਟਾਰਟਿੰਗ ਤੇ ਦੁਕਾਨ ਪਾਈ ਸੀ, ਉਦੋਂ ਤੇ ਸਰ 2,500-3,000 ਰੁਪਇਆ ਤੋਲੇ ਦਾ ਰੇਟ ਸੀ। ਵੱਧਦਾ ਵੱਧਦਾ ਹੁਣ ਵੇਖੋ ਨਾ ਕਿੰਨਾ ਵੱਧ ਗਿਆ ਆ। ਇਹਦੇ ਨਾਲ ਤੇ ਫਿਰ ਹੁਣ ਹਰ ਇੱਕ ਨੂੰ ਪਰੇਸ਼ਾਨੀ ਹੁੰਦੀ ਆ। ਤੇ ਇੰਨਾ ਕੁ ਇਹਨਾਂ ਥੋੜਾ ਕੀਤਾ, ਵੈਸੇ ਇਹਨਾਂ ਨੂੰ ਚਾਹੀਦਾ ਸੀ ਜ਼ਿਆਦਾ ਪਰਸੈਂਟ ਕਰਨਾ, ਮਤਲਬ ਸੋਨਾ ਸਸਤਾ ਤੇ ਚਲੋ ਹੋਰ ਸਾਡੀ ਵੀ ਦੁਕਾਨਦਾਰੀ ਜਿਹੜੀ ਆ ਵਧੀਆ ਹੁੰਦੀ, ਕਸਟਮਰ ਵੱਧ ਜਾਂਦਾ ਇਹਦੇ ਨਾਲ। ਕਿਉਂ ਕਿ ਹੁਣ ਇੰਨੇ ਕੁ ਨਾਲ ਤੇ ਚਲੋ ਥੋੜਾ ਬਹੁਤਾ ਤੇ ਗਾਹਕ ਨੂੰ ਫਰਕ ਪਏਗਾ।
ਸਾਨੂੰ ਵੀ ਪਏਗਾ। ਜਿਹੜਾ ਆਹ ਰੱਖਿਆ ਆ ਸਮਾਨ ਆਪਣੇ ਕੋਲ ਥੋੜਾ ਬਹੁਤਾ, ਉਹਦਾ ਸਾਨੂੰ ਕੋਈ ਬੈਨੀਫਿਟ ਮਿਲ ਜੂਗਾ। ਬਾਕੀ ਤਾਂ ਹੁੰਦਾ ਵੀ ਨਾਲੋਂ ਨਾਲ ਹੀ ਹੁੰਦਾ ਆ। ਅੱਜ ਕੱਲ੍ਹ ਕਸਟਮਰ ਸੋਨਾ ਦੇ ਦਿੰਦਾ ਆ ਸਾਨੂੰ ਵੀ ਆਹ ਚੀਜ਼ ਬਣਾ ਦਿਓ, ਅਦਲਾ ਬਦਲੀ ਕਰਨੀ ਹੁੰਦੀ ਆ। ਉਹਦੇ ਵਿੱਚ ਇਹ ਆ ਕਿ ਬਣਵਾਈਆਂ ਬਣਵਾਈਆਂ ਪਾ ਗਿਆ, ਪਾਲਸ਼ ਵੱਜ ਗਈ ਜਾਂ ਥੋੜਾ ਬਹੁਤਾ ਕੋਈ 19 21 ਦਾ ਫਰਕ ਪੈਂਦਾ ਜੀ, ਬਹੁਤਾ ਨਹੀਂ ਪੈਂਦਾ।
ਪਰ ਜਿਸ ਤਰੀਕੇ ਨਾਲ ਗੱਲ ਕਰੀਏ, ਸਰਕਾਰ ਨੇ ਬਜਟ ਪੇਸ਼ ਕੀਤਾ, ਤੁਹਾਡੇ ਲਈ ਤਾਂ ਤੁਸੀਂ ਕਿਹਾ ਕਿ ਠੀਕ ਹੋਏਗਾ, ਕਿਤੇ ਨਾ ਕਿਤੇ ਲੋਕਾਂ ਵਾਸਤੇ ਵਧੀਆ ਹੋਏਗਾ। ਹੋਰ ਕੀ ਲੱਗਦਾ, ਇਸ ਵਾਰ ਬਜਟ ਕਿਸ ਤਰੀਕੇ ਦਾ ਰਿਹਾ ਸਾਰਾ ਬਜਟ?
ਵੇਖੋ ਜੀ, ਬਜਟ ਜਿਹੜਾ ਆ, ਬਜਟ ਸਭ ਤੋਂ ਪਹਿਲੀ ਗੱਲ ਤੇ ਇਹ ਹੈ ਵੀ ਚਲੋ ਸਾਨੂੰ ਤੇ ਇਹਨਾਂ ਨੇ 6% ਦਿੱਤੀ ਹੈ ਛੋਟ। ਵੇਖੋ ਹੁਣ ਜ਼ਿਮੀਂਦਾਰ ਆ, ਕਿਸਾਨ ਆ, ਸਭ ਤੋਂ ਪਹਿਲਾਂ ਤੇ ਕਿਸਾਨ ਦਾ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਕਿਉਂਕਿ ਕਿਸਾਨ ਆ, ਜ਼ਿਮੀਂਦਾਰ ਆ ਤੇ ਹਿੰਦੁਸਤਾਨ ਆ। ਨੰਬਰ 2, ਜਿਹੜੀ ਇੱਥੋਂ ਦੀ ਹੈਲਥ ਡਿਪਾਰਟਮੈਂਟ ਜਿੱਦਾਂ ਲਾ ਲਓ, ਐਜੂਕੇਸ਼ਨ ਲਾ ਲਓ, ਉਹਨਾਂ ਲਈ ਵੀ ਸੁਧਾਰ ਕਰਨਾ ਚਾਹੀਦਾ ਹੈ। ਬੱਚੇ ਹੁਣ ਪੜ੍ਹਾਈ ਕੋਲੋਂ, ਇੰਨੀ ਮਹਿੰਗੀ ਪੜ੍ਹਾਈ ਆ, ਬਾਹਰ ਬੱਚੇ ਜਾਂਦੇ ਨੇ, ਉਹ ਹੀ ਇੱਥੇ ਆਪਣੀ ਸਰਕਾਰ ਇੰਤਜ਼ਾਮ ਕਰੇ, ਬੱਚੇ ਇੱਥੇ ਪੜ੍ਹਨ, ਨਾ ਬਾਹਰ ਜਾਣ। ਬਾਕੀ ਰਹੀ ਹਸਪਤਾਲਾਂ ਦੀ ਗੱਲ ਜਾਂ ਆਹ ਜਿਹੜਾ ਮਤਲਬ ਆਯੁਸ਼ਮਾਨ ਜਿਹੜਾ ਆ, ਇਹਦੇ ਬਾਰੇ ਆ, ਤੇ ਇਹਦਾ ਵੀ ਇਲਾਜ ਜਿਹੜਾ ਆ ਉਹ ਬਹੁਤੇ ਹਸਪਤਾਲ ਵਾਲੇ ਤੇ ਫੜਦੇ ਨਹੀਂ, ਕਰਦੇ ਨਹੀਂ ਗੇ ਜੀ। ਉੱਥੇ ਟੈਸਟਾਂ ਦੇ ਇੰਨੇ ਪੈਸੇ ਜ਼ਿਆਦਾ ਲੱਗਦੇ ਆ ਕਿ ਉਹ ਬੰਦਾ ਤੇ ਵੈਸੇ ਧਮੋਇਆ ਹੋ ਜਾਂਦਾ ਆ। ਹੁਣ ਕਿਡਨੀ ਦਾ ਲਾ ਲਓ, ਉਹਦਾ ਨਹੀਂ ਆਪਰੇਸ਼ਨ, ਮਤਲਬ ਜੋ ਵੀ ਹੈਗਾ, ਇਲਾਜ ਨਹੀਂ ਹੁੰਦਾ ਹੈਗਾ। ਮਤਲਬ ਇਲਾਜ ਕੋਲੋਂ ਮਤਲਬ ਮਾੜਾ ਸਿਸਟਮ ਆ। ਇਹਨਾਂ ਨੂੰ ਸੁਧਾਰ ਕਰਨਾ ਚਾਹੀਦਾ, ਇਲਾਜ ਦਾ ਵੀ ਕਰਨਾ ਚਾਹੀਦਾ, ਐਜੂਕੇਸ਼ਨ ਦਾ ਵੀ ਕਰਨਾ ਚਾਹੀਦਾ ਆ। ਕਿਸਾਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਉਹ ਕਿਸਾਨ ਵੀ ਅੰਨਦਾਤਾ ਆ, ਜੇ ਇਹ ਖੁਸ਼ ਆ ਤੇ ਅਸੀਂ ਵੀ ਖੁਸ਼ ਆ। ਹਾਂਜੀ, ਬਾਕੀ ਚਲੋ ਜੋ ਵੀ ਹੈਗਾ ਆ, ਮਤਲਬ ਉਹਦੇ ਮੁਤਾਬਕ ਤੇ ਠੀਕ ਹੀ ਹੈ।
ਪਰ ਕੀ ਲੱਗਦਾ ਕੀ ਹੈ, ਇਸ ਜਿਸ ਤਰੀਕੇ ਨਾਲ 6% ਜਿਹੜਾ ਰੇਟ ਘਟਿਆ ਵਾ, ਜਿਸ ਤਰੀਕੇ ਨਾਲ 3500 4000 ਰੁਪਏ ਦਾ ਜਿਹੜਾ ਰੇਟ ਘਟ ਗਿਆ, ਕੀ ਇਹਦੇ ਨਾਲ ਹੁਣ ਕਸਟਮਰ ਵਧੇਗਾ? ਇਹਦੇ ਨਾਲ ਦੁਕਾਨਦਾਰਾਂ ਨੂੰ ਕੋਈ ਬੈਨੀਫਿਟ ਹੋਏਗਾ ਸੁਨਿਆਰਿਆਂ ਨੂੰ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਫਰਕ ਹੋਏਗਾ। ਵੇਖੋ ਨਾ, ਹੁਣ 4000 ਰੁਪਇਆ ਵੀ ਫਰਕ ਪੈ ਜੇ ਤੇ ਕਸਟਮਰ ਨੇ ਤੇ ਭੱਜੇ ਆਉਣਾ ਆ। ਜਦੋਂ ਭੱਜੇ ਆਉਣਾ, ਉਹਨਾਂ ਸਮਾਨ ਬੰਨਣਾ ਦੇਣਾ ਵੀ ਆਹ ਬਣਾ ਦਿਓ ਤੇ ਆਹ ਬਣਾ ਦਿਓ। ਉਹਦੇ ਨਾਲ ਸਾਨੂੰ ਸੁਨਿਆਰਾ ਬਰਾਦਰੀ ਜਿਹੜੀ ਆ, ਸਵਰਨਕਾਰ ਬਰਾਦਰੀ ਆ, ਉਹਨਾਂ ਨੂੰ ਵੀ ਬਹੁਤ ਫਾਇਦਾ ਹੈ ਜੀ। ਗਾਹਕ ਵਧੇਗਾ ਤੇ ਸਾਨੂੰ ਫਾਇਦਾ ਹੋਏਗਾ, ਜੇ ਗਾਹਕ ਹੀ ਨਾ ਹੋਏਗਾ ਤੇ ਫਾਇਦਾ ਕਿੱਥੋਂ ਹੋਏਗਾ? ਸਰਕਾਰ ਨੇ ਇਹ ਜਿਹੜਾ ਕੰਮ ਚੰਗਾ ਕੀਤਾ ਆ, ਬਹੁਤ ਵਧੀਆ ਕੀਤਾ।
ਲਗਾਤਾਰ ਅਸੀਂ ਗੱਲ ਕਰ ਰਹੇ ਸੀਗੇ ਮੋਹਨ ਜੁਐਲਰਜ਼ ਨਾਲ, ਜਿਸ ਤਰੀਕੇ ਨਾਲ ਉਹਨਾਂ ਵਾਲਿਆਂ ਨੇ ਕਿਹਾ ਕਿ ਬਿਲਕੁਲ ਸਰਕਾਰ ਨੇ ਵਧੀਆ ਇੱਕ ਬਜਟ ਪੇਸ਼ ਕੀਤਾ, ਜਿਸ ਨਾਲ ਆਮ ਲੋਕਾਂ ਨੂੰ ਰਾਹਤ ਮਿਲੇਗੀ। ਜਿਸ ਤਰੀਕੇ ਨਾਲ ਹੁਣ ਅਗਾਂਹ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਹੋਏ ਨਾ, ਲੋਕ ਕਿਤੇ ਵੱਡੇ ਪੱਧਰ ਤੇ ਪਰਚੇਜ ਕਰਨਗੇ, ਜੁਐਲਰੀ ਬਣਾਉਣਗੇ ਤੇ ਕਾਫੀ ਜ਼ਿਆਦਾ ਜਿਹੜਾ ਦੁਕਾਨਦਾਰਾਂ ਨੂੰ ਇਹਦਾ ਬੈਨੀਫਿਟ ਹੋਏਗਾ। ਬਾਕੀ ਤੁਸੀਂ ਜੁੜੇ ਰਹੋ ਇਦਾਂ IndiaNewsPunjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।